ਡੈਮੋਕ੍ਰੇਸੀ ਦੇ ਵਿੱਚ ਲੋਕ ਕਾਂਗਰਸ ਅਕਾਲੀ ਦਲ ਨੂੰ ਪਛਾੜ ਸਕਦੇ ਆ ਨਾ, ਤੇ ਲੋਕ ਆਮ ਆਦਮੀ ਪਾਰਟੀ ਨੂੰ ਨਹੀਂ ਪਛਾੜ ਸਕਦੇ। ਇਹੀ ਐਗਜ਼ਾਮਪਲ ਹੈ ਗੁਰਾਇਆਂ ਦੇ ਵਿੱਚ ਕਿ 13 ਮਿਊਨਿਸਪੈਲਿਟੀ ਮਤਲਬ ਇਲੈਕਸ਼ਨ ਦੇ ਵਾਰਡਾਂ ਦੇ ਵਿੱਚ ਔਰ ਸਭ ਤੋਂ ਜ਼ਿਆਦਾ ਆਜ਼ਾਦ ਉਮੀਦਵਾਰ ਖੜੇ ਔਰ ਲੋਕਾਂ ਦਾ ਝੁਕਾਅ ਜਿਹੜਾ ਉਹ ਆਜ਼ਾਦ ਉਮੀਦਵਾਰ ਵੱਲ।
ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ 42,000 ਨੌਕਰੀਆਂ ਦਿੱਤੀਆਂ, ਕੱਲੇ ਕੱਲੇ ਮੁਹੱਲੇ ਦੇ ਵਿੱਚ ਕਲੀਨਿਕ ਖੋਲ੍ਹ ਦਿੱਤਾ। ਹੁਣ ਤੇ ਜਿਹੜੇ ਸਾਡੇ ਬੱਚੇ ਵਿਦੇਸ਼ ਗਏ ਨੇ, ਪਰਿਵਾਰਾਂ ਸਮੇਤ ਉੱਥੋਂ ਛੱਡ ਕੇ ਇੱਥੇ ਆ ਜਾਣਗੇ। ਉਹਨੇ ਤਾਂ ਆਉਣਾ ਹੀ ਆਉਣਾ, ਇੱਥੇ ਤਾਂ ਅੰਗਰੇਜ਼ ਦਿਹਾੜੀ ਲਾਉਣ ਆਇਆ ਕਰਨਗੇ।
ਮੈਨੂੰ ਤਾਂ ਗੁਰਾਇਆਂ 'ਚ ਮਿਲਿਆ ਨਹੀਂ, ਮੈਨੂੰ ਤਾਂ ਪੰਜਾਬੀ ਨਹੀਂ ਮਿਲ ਰਿਹਾ ਗੁਰਾਇਆਂ ਦੇ ਵਿੱਚ ਦਿਹਾੜੀ ਲਾਉਣ ਵਾਲਾ। ਐਜੂਕੇਸ਼ਨ, ਹੈਲਥ ਵੱਲ ਨੂੰ ਕਿਸੇ ਨੇ ਧਿਆਨ ਨਹੀਂ ਦਿੱਤਾ, ਆਪਣੀਆਂ ਵੋਟਾਂ ਵੱਲ ਨੂੰ ਧਿਆਨ ਦਿੱਤਾ।
ਕਿ ਪੰਜਾਬ ਦੇ ਵਿੱਚ ਤਾਂ ਬਹੁ ਗਿਣਤੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਚਿੱਟੇ ਦੀ ਗ੍ਰਸਤ, ਚਿੱਟੇ ਦੀ ਭੇਂਟ ਜਾ ਚੁੱਕੀ। ਤੇ ਅੱਜ ਜਦੋਂ ਘਰਾਂ ਦੇ ਵਿੱਚ ਦੇਖਦੇ ਹਾਂ ਸੱਥਰ ਵਿਸਦੇ ਆ।
ਕਿ ਇੱਕ ਬਰਨਾਲੇ ਦੇ ਵਿੱਚ ਨੌਜਵਾਨ ਮੁੰਡਾ, ਯੰਗ ਏਜ ਮੁੰਡਾ ਸਰਪੰਚ ਬਣਿਆ, ਉਹਨੂੰ ਚਿੱਟੇ ਦੇ ਸੌਦਾਗਰਾਂ ਨੇ ਮਾਰ ਦਿੱਤਾ।
ਜਿਹਨੇ ਚਿੱਟੇ ਦੇ ਵਿਰੁੱਧ ਆਵਾਜ਼ ਚੱਕੀ ਵੀ ਨਹੀਂ ਬਈ ਪੰਜਾਬ ਦੀ ਜਵਾਨੀ ਬਚਾਉਣੀ ਹੈ, ਤੇ ਆਵਾਜ਼ ਚੁੱਕਣ ਵਾਲੇ ਨੂੰ
ਉਹਨੂੰ ਚਿੱਟੇ ਦੇ ਸੌਦਾਗਰਾਂ ਨੇ ਮਾਰ ਚਿੱਟੇ ਦੇ ਸੌਦਾਗਰਾਂ ਨੇ ਮਾਰ ਦਿੱਤਾ। ਸੋਸ਼ਲ ਮੀਡੀਆ ਤੇ ਬਹੁਤ ਚੱਲ ਰਿਹਾ। ਦੇਖ ਰਹੇ ਹੋ ਤੁਸੀਂ ਸਾਡੇ ਆਲੇ ਦੁਆਲੇ ਕਿੰਨੇ ਮੁੰਡੇ, ਜਿਹੜੀ ਨਵੀਂ ਜਨਰੇਸ਼ਨ ਹੈ ਉਹ ਤਾਂ ਬਸ ਟੀਕਿਆਂ ਦੁਆਲੇ, ਗੋਲੀਆਂ ਦੁਆਲੇ ਲੱਗੀ। ਜਿਹੜੇ ਮੁੱਦੇ ਲੈ ਕੇ ਸਰਕਾਰ ਸੱਤਾ ਵਿੱਚ ਆਈ ਸੀ ਕਿ 4 ਦਿਨਾਂ ਦੇ ਵਿੱਚ ਜਾਂ 4 ਹਫ਼ਤਿਆਂ ਦੇ ਵਿੱਚ ਚਿੱਟਾ ਖਤਮ ਕਰਨਾ, ਚਿੱਟਾ ਦੱਸੋ ਮੇਰੇ ਖਿਆਲ ਪਹਿਲੇ ਨਾਲੋਂ ਜ਼ਿਆਦਾ ਮਿਲਦਾ।
ਪੰਜਾਬ ਦੇ ਵਿੱਚ ਨਗਰ ਕੌਂਸਲ ਤੇ ਨਗਰ ਨਿਗਮ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ। ਵੱਖ-ਵੱਖ ਰਾਜਨੀਤਿਕ ਧਿਰਾਂ ਦੇ ਵੱਲੋਂ ਆਪਣੇ ਉਮੀਦਵਾਰ ਐਲਾਨੇ ਗਏ, ਪੇਪਰ ਫਾਈਲ ਕਰ ਦਿੱਤੇ ਗਏ ਤੇ ਬਹੁਤੇ ਇਸ ਵਾਰ ਇਹ ਦੇਖਣ ਦੇ ਵਿੱਚ ਆ ਰਿਹਾ ਕਿ ਆਜ਼ਾਦ ਉਮੀਦਵਾਰ ਜ਼ਿਆਦਾ ਮੈਦਾਨ ਦੇ ਵਿੱਚ ਉਤਰੇ ਨੇ। ਕੀ ਕਾਰਨ ਹੈ ਇਹ ਵੀ ਦੇਖਾਂਗੇ। ਇਸ ਵੇਲੇ ਮੈਂ ਸ਼ਹਿਰ ਗੁਰਾਇਆ ਦੇ ਅੰਦਰ, ਜਿੱਥੇ ਕਿ ਨਗਰ ਕੌਂਸਲ ਦੀਆਂ ਚੋਣਾਂ ਨੇ, ਕੁੱਲ ਨਗਰ ਕੌਂਸਲ ਦੇ 13 ਮੈਂਬਰ ਨੇ ਪਰ ਉਮੀਦਵਾਰ 41 ਨੇ। ਤੇ ਇਸ ਵੇਲੇ ਡਾਕਟਰ ਗਿਆਨ ਚੰਦ ਚੌਂਕੜੀਆ ਜੀ, ਜਿਹੜੇ ਵਾਰਡ ਨੰਬਰ 4 ਤੋਂ ਆਜ਼ਾਦ ਉਮੀਦਵਾਰ ਨੇ, ਇਹਨਾਂ ਨੂੰ ਇਹ ਵੀ ਪੁੱਛਾਂਗੇ ਕਿਉਂ ਆਜ਼ਾਦ, ਕਿਸੇ ਪਾਰਟੀ ਦੇ ਚੋਣ ਸਿੰਬਲ ਤੇ ਕਿਉਂ ਨਹੀਂ ਇਲੈਕਸ਼ਨ ਲੜੀ ਔਰ ਇਹਨਾਂ ਨੇ ਕਿਹਨਾਂ ਕਿਹਨਾਂ ਮੁੱਦਿਆਂ ਨੂੰ ਨਾਲ ਲੈ ਕੇ ਲੋਕਾਂ ਦੇ ਵਿੱਚ ਵੋਟ ਦੀ ਅਪੀਲ ਕਰਨ ਲਈ ਜਾ ਰਹੇ ਨੇ। ਪਹਿਲਾਂ ਆਪਾਂ ਸਵਾਗਤ ਕਰਾਂਗੇ, ਫਿਰ ਇਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ। ਸਵਾਗਤ ਹੈ ਡਾਕਟਰ ਸਾਹਿਬ।
ਧੰਨਵਾਦ ਗੁੜਾ ਜੀ, ਤੁਹਾਡਾ ਬਹੁਤ ਬਹੁਤ, ਤੁਹਾਡੇ ਚੈਨਲ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਇਸ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ, ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਤੁਸੀਂ ਆਜ਼ਾਦ ਉਮੀਦਵਾਰ ਦੇ ਵੱਲੋਂ ਉੱਭਰ ਕੇ ਸਾਹਮਣੇ ਆਏ, ਕਿਸੇ ਪਾਰਟੀ ਦੇ ਸਿੰਬਲ ਦੇ ਉੱਤੇ ਕਿਉਂ ਨਹੀਂ ਚੋਣ ਲੜੀ, ਕੀ ਕਾਰਨ ਲੱਗਦਾ?
ਦਰਅਸਲ ਗੁੜਾ ਜੀ, ਜਿਹੜਾ ਸਾਡਾ ਵਾਰਡ ਨੰਬਰ 4 ਹੈ ਨਾ
ਜੀ,
ਉਹਦੇ ਵਿੱਚ ਵੱਖ-ਵੱਖ ਪਾਰਟੀਆਂ ਵੱਲੋਂ ਪਹਿਲਾਂ ਆਪਣੇ ਸਿੰਬਲ ਤੇ ਲੜਾਏ ਹੋਏ ਉਮੀਦਵਾਰ ਜਿਹੜੇ ਜਿੱਤ ਕੇ ਗਏ ਆ, ਉਹਨਾਂ ਨੇ ਵਾਰਡ ਨੰਬਰ 4 ਦੀ ਅੱਜ ਤੱਕ ਬਾਤ ਨਹੀਂ ਪੁੱਛੀ ਪਿਛਲੀਆਂ ਚੋਣਾਂ ਦੇ ਵਿੱਚ।
ਜੀ। ਪਿਛਲੀਆਂ ਚੋਣਾਂ 'ਚ ਨਾ। ਜੀ।
ਔਰ ਅਸੀਂ ਮੁਹੱਲੇ ਵਾਲਿਆਂ ਨੇ ਇਹ ਕਿਹਾ ਕੀਤਾ ਸੀ ਕਿ ਐਤਕੀ ਜਿਹੜਾ ਮਤਲਬ ਵਾਰਡ ਨੰਬਰ 4 ਤੋਂ ਉਮੀਦਵਾਰ ਹੋਏਗਾ, ਸਾਡੇ ਮੁਹੱਲੇ ਤੋਂ ਹੋਏਗਾ।
ਜੀ।
ਇਸੇ ਕਰਕੇ ਮੁਹੱਲੇ ਵਾਲਿਆਂ ਨੇ ਕਿਹਾ ਵੀ ਜੇ ਤਾਂ ਕੋਈ ਪਾਰਟੀ ਟਿਕਟ ਦਿੰਦੀ ਆਪਾਂ ਨੂੰ ਤੇ ਮਾਚਿਆ, ਨਹੀਂ ਤਾਂ ਆਪਾਂ ਆਜ਼ਾਦ ਤੌਰ ਤੇ ਲੜਾਂਗੇ। ਇਸੇ ਕਰਕੇ ਮੁਹੱਲੇ ਵਾਲਿਆਂ ਦੀ ਮੀਟਿੰਗ ਦੇ ਵਿੱਚ ਮੁਹੱਲੇ ਵਾਲਿਆਂ ਦੇ ਕਹਿਣ ਤੇ ਮੁਹੱਲੇ ਵਾਲਿਆਂ ਦੇ ਸਹਿਯੋਗ ਦੇ ਨਾਲ ਅਸੀਂ ਆਜ਼ਾਦ ਤੌਰ ਤੇ ਇਲੈਕਸ਼ਨ ਲੜ ਰਹੇ ਹਾਂ।
ਅੱਛਾ, ਇਸ ਵਾਰਡ ਦੇ ਵਿੱਚ ਕਿੰਨੇ ਮਹੱਲੇ ਪੈਂਦੇ?
ਇਸ ਵਾਰਡ ਦੇ ਵਿੱਚ ਮਤਲਬ ਬਦਕਿਸਮਤੀ ਨਾਲ ਮੈਂ ਕਹਿ ਸਕਦਾ ਕਿ ਵਾਰਡ ਨੰਬਰ 4 ਜਿਹੜੀ ਹੈ ਨਾ, ਉਹ ਇੱਕ ਇਦਾਂ ਦੀ ਵਾਰਡ ਹੈਗੀ ਆ ਜਿਹਨੂੰ ਤਿੰਨਾਂ ਹਿੱਸਿਆਂ ਚੌਂ ਹਿੱਸਿਆਂ 'ਚ ਵੰਡਿਆ।
ਕੁਝ ਘਰ ਜਿਹੜੇ ਆ ਕਿਸੇ ਵਾਰਡ ਕਿਸੇ ਮਹੱਲੇ ਚੋਂ ਪਾਇਓ, ਕੁਝ ਘਰ ਜਿਹੜੇ ਕਿਸੇ ਮਹੱਲੇ ਤੋਂ ਪਾਇਓ, ਕੁਝ ਘਰ ਕਿਸੇ ਮਹੱਲੇ ਤੋਂ ਪਾਇਓ।
ਐਗਜ਼ਾਮਪਲ ਦੇ ਤੌਰ ਤੇ ਸਾਡੇ ਹੋਲੀ ਫੈਮਿਲੀ ਹਸਪੀਟਲ ਤੋਂ ਲੈ ਕੇ ਰਿਸ਼ੀ ਨਗਰ ਉਹ ਪੈ ਜਾਂਦਾ ਹੈਗਾ ਆ ਵਾਰਡ ਨੰਬਰ 4 ਦੇ ਵਿੱਚ।
ਜੀ।
ਇਸ ਤੋਂ ਅੱਗੇ ਦਸ਼ਮੇਸ਼ ਨਗਰ ਪੈਂਦਾ, ਸੌਰਵ ਹਸਪੀਟਲ ਦੇ ਨਾਲ ਉਰਲੇ ਪਾਸੇ। ਮੇਰਾ ਖਿਆਲ ਇੱਥੋਂ ਚੱਲੀਏ ਤਾਂ 1 ਕਿਲੋਮੀਟਰ ਦਾ ਫਾਸਲਾ ਹੈਗਾ ਘੱਟ ਤੋਂ ਘੱਟ, ਠੀਕ ਹੈ, ਉਹ ਵੀ ਵਾਰਡ ਨੰਬਰ 4 ਦੇ ਵਿੱਚ।
ਜੀ।
ਇਸ ਤੋਂ ਫੇਰ ਆ ਗਏ ਗੁਰੂ ਨਾਨਕਪੁਰਾ, ਉਹ ਵੀ ਵਾਰਡ ਨੰਬਰ 4 ਦੇ ਵਿੱਚ। ਔਰ ਸਭ ਤੋਂ ਜਿਹੜਾ ਮਤਲਬ ਜ਼ਿਆਦਾ ਆ ਜਿਹੜਾ ਦਲਵਾਰ ਕਲੋਨੀ ਦਾ ਕੁਛ ਹਿੱਸਾ
ਅੱਛਾ।
4 ਨੰਬਰ ਵਾਰਡ ਦੇ ਵਿੱਚ, ਮਤਲਬ ਇੱਕ ਗਲੀ ਜਾਂਦੀ ਹੈ, ਉਹਦੀ ਰਾਈਟ ਹੈਂਡ ਜਿਹੜੀ ਆ, ਰਾਈਟ ਸਾਈਡ ਜਿਹੜੀ ਆ, ਉਹ ਹੈਗੀ ਆ ਵਾਰਡ ਨੰਬਰ 3 ਦੇ 5 ਦੇ ਵਿੱਚ, ਜਿਹੜੀ ਦੂਜੀ ਵਾਰਡ ਨੰਬਰ 4 ਦੇ ਵਿੱਚ। ਇਸੇ ਕਰਕੇ ਮਤਲਬ ਇਹ ਮਹੱਲਾ, ਇਹ ਵਾਰਡ ਜਿਹੜੀ ਆ, ਇੱਕ ਬਹੁਤ ਟਫ ਮੈਂ ਕਹਿ ਸਕਦਾ ਇਲੈਕਸ਼ਨ ਇੱਥੇ ਹੋਣ ਜਾ ਰਹੀ ਆ। ਔਰ ਵਾਰਡ ਨੰਬਰ 4 ਜਿਹੜੀ ਆ ਤਿੰਨਾਂ ਚੌਂ ਮਹੱਲਿਆਂ ਦੇ ਵਿੱਚ ਵੰਡੀ ਹੋਈ ਆ।
ਇਹ ਜੀ, ਇਸ ਵਾਰਡ ਦੇ ਵਿੱਚ ਵੱਖ-ਵੱਖ ਰਾਜਨੀਤਿਕ ਧਿਰਾਂ ਦੇ ਉਮੀਦਵਾਰ ਵੀ ਹੋਣਗੇ ਤੇ ਤੁਸੀਂ ਆਜ਼ਾਦ ਕਿੰਨੇ ਨੇ?
ਜੀ ਜੀ ਜੀ। ਆਜ਼ਾਦ ਮੈਂ ਇੱਕੋ ਹੀ ਹਾਂ ਜੀ।
ਅੱਛਾ, ਆਜ਼ਾਦ ਤੁਸੀਂ ਇਕੱਲੇ ਹੋ ਤੇ ਬਾਕੀ ਉਮੀਦਵਾਰ ਜਿਹੜੇ ਨੇ ਉਹ ਵੱਖ-ਵੱਖ ਰਾਜਨੀਤਿਕ ਧਿਰਾਂ ਦੇ ਵੱਲੋਂ ਸਿੰਬਲ ਤੇ ਲੜ ਰਹੇ ਨੇ।
ਹਾਂ, ਮੈਂ ਇਕੱਲਾ ਹੀ ਹਾਂ ਧਿਰਾਂ ਦੇ ਵੱਲੋਂ। ਹਾਂਜੀ ਜੀ ਸਰ ਜੀ।
ਕਿਹਨਾਂ ਮੁੱਦਿਆਂ ਤੇ ਕੀ ਲੱਗਿਆ ਕਿ ਤੁਸੀਂ ਵੀ ਕੰਮ ਨਹੀਂ ਹੋ ਰਹੇ ਜਾਂ ਤੁਹਾਡੇ ਮੁਤਾਬਕ ਕੰਮ ਨਹੀਂ ਹੋ ਰਿਹਾ ਜਾਂ ਵਿਕਾਸ ਨਹੀਂ ਹੋ ਰਿਹਾ? ਕਿਹਨਾਂ ਮੁੱਦਿਆਂ ਤੇ ਤੁਸੀਂ ਇਹ ਮਨ ਬਣਾਇਆ ਕਿ ਇਸ ਵਾਰ ਨਗਰ ਕੌਂਸਲ ਦੇ ਮੈਂਬਰ ਬਣੀਏ?
ਦੇਖੋ, ਜਿਹੜੀ ਕੰਮ ਵਾਲੀ ਗੱਲ ਹੈ ਨਾ, ਪਿਛਲੀਆਂ ਚੋਣਾਂ ਦੇ ਵਿੱਚ ਜਿੰਨੇ ਵੀ ਉਮੀਦਵਾਰ ਵਾਰਡ ਨੰਬਰ 4 ਤੋਂ ਜਿੱਤ ਕੇ ਗਏ ਨਾ, ਉਹ ਜਿੱਤਣ ਤੋਂ ਬਾਅਦ ਇੱਕ ਵਾਰ ਤਾਂ ਢੋਲ ਜ਼ਰੂਰ ਵਜਾ ਕੇ ਚਲੇ ਗਏ, ਮੁੜ ਕੇ ਕਿਸੇ ਨੇ ਮਹੱਲੇ ਦੀ ਬਾਂਹ ਨਹੀਂ ਫੜੀ।
ਹੂੰ
ਐਗਜ਼ਾਮਪਲ ਦੇ ਤੌਰ ਤੇ ਤੁਸੀਂ ਰਿਸ਼ੀ ਨਗਰ ਦੇ ਵਿੱਚ ਐਂਟਰੀ ਕਰੋ ਤੇ ਤਿੰਨ ਚਾਰ ਜਗ੍ਹਾ ਤੁਹਾਨੂੰ ਪਾਣੀ ਡ੍ਰੌਪ ਖੜਾ ਹੋਇਆ ਪਾਣੀ ਮਿਲੂਗਾ, ਪਾਣੀ ਦੀ ਨਿਕਾਸੀ ਇੱਥੇ ਬਿਲਕੁਲ ਨਹੀਂ ਹੈਗੀ। ਸੈਕੰਡ, ਕੋਈ ਪ੍ਰੋਪਰ ਵੇ ਨਾਲ ਨਹੀਂ ਕੰਮ ਹੋ ਰਿਹਾ। ਠੀਕ ਹੈ, ਉਸ ਤੋਂ ਬਾਅਦ ਤੁਸੀਂ ਚਲੇ ਜਾਓ ਦੁਲਵਾ ਕਲੋਨੀ ਦੇ ਵਿੱਚ। ਦੁਲਵਾ ਕਲੋਨੀ ਦੇ ਵਿੱਚ ਤੁਸੀਂ ਸਰਵੇ ਕਰੋ, ਤੁਸੀਂ ਐਂਟਰੀ ਕਰੋਗੇ, ਉਹ ਮੇਰੇ ਖਿਆਲ ਪਿਛਲੇ 10 ਸਾਲ ਤੋਂ ਪਾਣੀ ਦੀ ਸਮੱਸਿਆ ਉੱਥੇ daily, ਮਤਲਬ ਉਹਨਾਂ ਨੂੰ ਮਿਊਨਿਸਪੈਲਿਟੀ ਵਾਲਿਆਂ ਨੂੰ ਉਹ ਚਲਾਉਣਾ ਪੈਂਦਾ ਜਨਰੇਟਰ।
ਕੋਈ ਸਾਧਨ ਨਹੀਂ,
ਕੋਈ ਸਾਧਨ ਨਹੀਂ, ਬਿਲਕੁਲ ਪਾਣੀ ਦੀ ਬਿਲਕੁਲ ਨਿਕਾਸੀ ਨਹੀਂ ਹੈਗੀ। ਸਰਕਾਰ ਬੇਸ਼ੱਕ ਜੋ ਮਰਜ਼ੀ ਕਰੇ, ਵੀ ਜਿਹੜੀਆਂ ਸਰਕਾਰਾਂ ਪਿਛਲੀਆਂ ਸੀ ਜਾਂ ਮੌਜੂਦਾ ਸਰਕਾਰ ਸੀ, ਆਹ ਕਰਤਾ, ਮਤਲਬ ਤੁਸੀਂ ਮਹੱਲੇ ਵਾਲੇ ਤੋਂ ਪੁੱਛ ਸਕਦੇ ਹੋ। ਉਹ ਕੋਈ ਰਿਸ਼ਤੇਦਾਰ ਆਉਂਦਾ ਹੈ, ਉਹ ਵਿਚਾਰਾ ਪਹੁੰਚੇ ਤਾਂ ਚੱਕ ਕੇ ਲੰਘਦਾ ਉੱਥੋਂ। ਤੁਸੀਂ ਐਜ਼ ਐ ਐਗਜ਼ਾਮਪਲ ਹੁਣ ਵੀ ਜਾ ਕੇ ਦੇਖ ਸਕਦੇ ਹੋ। ਸੈਕੰਡ, ਦਸ਼ਮੇਸ਼ ਨਗਰ ਚੱਲ ਜਾਓ, ਇੱਕ ਤਾਂ ਸਕੂਲ ਵਾਲੀ ਗਲੀ ਹੈ, ਉਸ ਮਤਲਬ ਉਸ ਗਲੀ ਦੇ ਵਿੱਚ ਸਕੂਲ ਆ, ਬੱਚੇ ਸਕੂਲ ਨੂੰ ਆਉਂਦੇ ਜਾਂਦੇ ਆ, ਠੀਕ ਆ, ਉੱਥੋਂ ਲੰਘਣਾ ਬੜਾ ਔਖਾ ਹੋਇਆ। ਉੱਥੇ ਪਾਣੀ ਕਦੀ ਮੇਰੇ ਖਿਆਲ ਖਤਮ ਹੀ ਨਹੀਂ ਹੋਇਆ, ਖੜ੍ਹਾ ਹੀ ਰਹਿੰਦਾ ਆ। ਔਰ ਜਿਹੜਾ ਗੁਰੂ ਨਾਨਕਪੁਰਾ ਆ, ਗੁਰੂ ਨਾਨਕਪੁਰੇ ਦੇ ਵਿੱਚ ਕਲੋਨੀ ਕੱਟਣ ਤੋਂ ਪਹਿਲਾਂ ਜਿਹੜੀ ਪ੍ਰਾਪਰਟੀ ਡੀਲਰ ਨੇ ਉਹ ਸੜਕ ਬਣਾਤੀ ਬਣਾਤੀ, ਮੁੜ ਕੇ ਉੱਥੇ ਸੜਕ ਨਹੀਂ ਬਣੀ, ਕੋਈ ਇੱਕ ਇੱਟ ਵੀ ਨਹੀਂ ਲੱਗੀ, ਕੋਈ ਰਿਪੇਅਰ ਨਹੀਂ ਹੋਈ।
ਜੀ।
ਔਰ ਉਹਨਾਂ ਲੋਕਾਂ ਨਾਲ, ਉਹਨਾਂ ਮੇਰੇ ਸਤਿਕਾਰਯੋਗ ਸਾਥੀਆਂ ਨਾਲ, ਵੋਟਰਾਂ ਨਾਲ ਮੈਨੂੰ ਕੱਲ੍ਹ ਮਿਲਣ ਦਾ ਮੌਕਾ ਮਿਲਿਆ। ਉਹਨਾਂ ਦੀ ਇੱਕੋ ਡਿਮਾਂਡ ਸੀ ਕਿ ਮਤਲਬ ਅਸੀਂ ਤੁਹਾਨੂੰ ਵੋਟਾਂ ਪਾਵਾਂਗੇ, ਪਰ ਸਾਡੀ ਜਿਹੜੀ ਗਲੀ ਬਣਨੀ ਚਾਹੀਦੀ। ਮੈਂ ਤਾਂ ਇੱਕ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਥਰੂ ਵਾਰਡ ਨੰਬਰ 4 ਦੇ ਸਾਰੇ ਵੋਟਰਾਂ ਨੂੰ ਕਿ ਇੱਕ ਵਾਰੀ ਮੈਨੂੰ ਨਗਰ ਕੌਂਸਲ ਗੁਰਾਇਆਂ ਦੇ ਵਿੱਚ ਜਾਣ ਦਾ ਮੌਕਾ ਦਿਓ। ਮੈਂ ਆਪਣੇ ਪੂਰੇ ਤਨ ਮਨ ਨਾਲ ਆਪਣੀ ਤੁਹਾਡੀ ਸੇਵਾ ਕਰੂੰਗਾ। ਬੇਸ਼ੱਕ ਮੈਨੂੰ ਨਗਰ ਕੌਂਸਲ ਦੇ ਵਿੱਚ ਪੋਲੀਟੀਕਲ ਲੜਾਈ ਲੜ ਕੇ ਤੁਹਾਡੇ ਮੁਹੱਲੇ ਦੀ ਡਿਵੈਲਪਮੈਂਟ ਕਰਾਉਣ ਦਾ ਮੈਂ ਪੂਰਾ ਤਨ ਮਨ ਧਨ ਦੇ ਨਾਲ ਸੇਵਾ ਕਰੂੰਗਾ।
ਜੀ, ਇਹ ਗੱਲ ਹੋ ਗਈ ਗਲੀਆਂ ਤੇ ਨਾਲੀਆਂ, ਮੁਹੱਲੇ ਦੇ ਵਿਕਾਸ ਦੀ। ਜੇ punjab ਦੇ ਵਿਕਾਸ ਦੀ ਗੱਲ ਆਪਾਂ ਕਰੀਏ, punjab ਲੈਵਲ ਦੇ ਵਿਕਾਸ ਦੀ ਗੱਲ ਕਰੀਏ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਹੁਣ ਤੱਕ ਵੀ ਲੋਕ ਐਜੂਕੇਸ਼ਨ ਤੋਂ ਵਾਂਝੇ ਨੇ। ਲੋਕ ਆਪਣੇ ਬੱਚਿਆਂ ਨੂੰ ਆਪਣੀ ਜੇਬ ਦੇ ਵਿੱਚੋਂ ਖਰਚਾ ਕਰਕੇ ਪੜ੍ਹਾ ਰਹੇ ਨੇ। ਲੋਕ ਇਲਾਜ ਤੋਂ ਵਾਂਝੇ ਨੇ। ਜੇ ਕਿਸੇ ਦਾ ਸਿਰ ਵੀ ਦੁਖਦਾ ਤਾਂ ਆਪਣੀ ਜੇਬ ਦੇ ਵਿੱਚੋਂ ਖਰਚਾ ਕਰਕੇ ਉਹਨਾਂ ਨੂੰ ਗੋਲੀ, ਟੀਕਾ, ਦਵਾਈ ਲੈਣੀ ਪੈਂਦੀ ਆ। ਤੇ ਅੱਜ ਪੂਰੇ punjab ਦੇ ਵਿੱਚ ਜੇ ਦੇਖਿਆ ਜਾਵੇ, ਬੱਚਿਆਂ ਨੇ ਪੜ੍ਹਾਈ ਕੀਤੀ, ਮਾਪਿਆਂ ਨੇ ਬੜੇ ਔਖੇ ਹੋ ਕੇ ਕਰਵਾਈ, ਤੇ ਅੱਜ ਉਹ ਬੱਚੇ ਹੱਥਾਂ ਦੇ ਵਿੱਚ 4-4, 5-5 ਡਿਗਰੀਆਂ ਲੈ ਕੇ, ਡਿਪਲੋਮੇ ਦੇ ਸਰਟੀਫਿਕੇਟ ਫੜ ਕੇ ਤਰਾਹ ਤਰਾਹ ਕਰਦੇ ਫਿਰਦੇ, ਤਰਲੇ ਕਰਦੇ ਫਿਰਦੇ, ਸਾਨੂੰ ਕੋਈ ਕੰਮ ਤੇ ਰੱਖ ਲਓ। ਤੇ ਪ੍ਰਾਈਵੇਟ ਕੰਪਨੀਆਂ ਵੱਲੋਂ ਉਹਨਾਂ ਨੂੰ ਬਹੁਤ ਘੱਟ ਪੈਸਿਆਂ ਤੇ ਰੱਖਿਆ ਜਾ ਰਿਹਾ। ਇਹ punjab ਦੇ ਮੁੱਦੇ ਕੌਣ ਚੁੱਕੂਗਾ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤਾਂ ਅਸੈਂਬਲੀ ਦੀ ਗੱਲ ਕਰਦਾ, ਜੇ ਤੁਸੀਂ punjab ਦੀ ਗੱਲ ਕਰ ਰਹੇ ਹੋ, punjab ਦੀ ਅਸੈਂਬਲੀ ਦੇ ਵਿੱਚ ਜਿੰਨੇ ਵੀ ਮਤਲਬ ਐਮਐਲਏ ਮੰਤਰੀ ਬੈਠੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਯਾਰ ਤੁਹਾਨੂੰ ਲੋਕਾਂ ਨੇ ਇੱਕ ਬਹੁਤ ਵੱਡਾ ਮਤਲਬ ਸਪੋਰਟ ਦੇ ਕੇ, ਬਹੁਤ ਵੱਡਾ ਹੁੰਗਾਰਾ ਦੇ ਕੇ, ਬਹੁਤ ਵੱਡਾ ਆਸ਼ੀਰਵਾਦ ਦੇ ਕੇ ਤੁਹਾਨੂੰ punjab ਵਿਧਾਨ ਸਭਾ ਦੇ ਵਿੱਚ ਭੇਜਿਆ।
ਜੀ।
ਅਗਰ ਤੁਸੀਂ punjab ਵਿਧਾਨ ਸਭਾ ਵਿੱਚ ਪਹੁੰਚ ਕੇ ਵੀ punjab ਦੇ ਮੁੱਦਿਆਂ ਦੀ ਗੱਲ ਨਹੀਂ ਕਰਦੇ ਤਾਂ ਮੇਰਾ ਖਿਆਲ ਵੀ ਇਹ punjab ਦੇ ਲੋਕਾਂ ਨਾਲ ਬਹੁਤ ਵੱਡਾ ਧੋਖਾ ਹੈ। ਤੁਸੀਂ ਮੁੱਦੇ ਵਿਕਾਸ ਦੇ ਆਧਾਰ ਤੇ, ਵਿਕਾਸ ਦੇ ਡਿਵੈਲਪਮੈਂਟ ਦੇ ਆਧਾਰ ਤੇ ਲੋਕਾਂ ਕੋਲੋਂ ਵੋਟਾਂ ਲਈਆਂ ਸੀ, ਪਰ ਹੁਣ ਇਹ ਤੁਹਾਡੀ ਡਿਊਟੀ ਬਣਦੀ ਹੈ ਕਿ punjab ਦੀ ਤਰੱਕੀ ਹੋਣੀ ਚਾਹੀਦੀ ਹੈ। ਪਰ ਜੇ ਉਹ ਨਹੀਂ ਕਰਦੇ ਤਾਂ ਅਫਸੋਸ ਵਾਲੀ ਗੱਲ ਹੈ, ਕਿਉਂਕਿ ਡੈਮੋਕ੍ਰੇਸੀ ਆ। ਡੈਮੋਕ੍ਰੇਸੀ ਦੇ ਵਿੱਚ 70 ਸਾਲ ਦੀ ਆਜ਼ਾਦੀ ਤੋਂ ਬਾਅਦ ਵੱਡੇ ਵੱਡੇ ਉੱਡ ਗਏ। ਅੱਜ ਤੁਹਾਨੂੰ ਮਤਲਬ 92 ਮਿਲੀਆਂ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਤੁਸੀਂ punjab 3 ਸਾਲ ਤਾਂ ਵੈਸੇ ਨਿਕਲ ਹੀ ਗਏ ਆ, 3 ਸਾਲ ਤਾਂ ਤੁਸੀਂ ਕੁਝ ਨਹੀਂ ਕੀਤਾ ਸਿਵਾਏ ਗੱਲਾਂ ਤੋਂ, ਸਿਵਾਏ ਝੂਠੇ ਲਾਰਿਆਂ ਤੋਂ। ਠੀਕ ਹੈ, ਅਗਰ ਤੁਸੀਂ ਹੋਰ ਆਉਣ ਵਾਲੇ ਸਮੇਂ 'ਚ ਵੀ ਕੁਝ ਨਹੀਂ ਕਰਦੇ, ਤੁਸੀਂ ਅੱਜ punjab ਦੀਆਂ ਸੜਕਾਂ ਦੀ ਗੱਲ ਕਰ ਲਓ। ਮੈਂ ਤੁਹਾਨੂੰ ਗੁਰਾਇਆ ਸ਼ਹਿਰ ਦੀ ਗੱਲ ਦੱਸ ਰਿਹਾ ਕਿ 70 74 ਸਾਲ ਦੀ ਆਜ਼ਾਦੀ ਤੋਂ ਬਾਅਦ ਗੁਰਾਇਆ ਸ਼ਹਿਰ ਦੇ ਵਿੱਚ ਵਾਸ਼ਰੂਮ ਦੀ ਕੋਈ ਮਤਲਬ ਨਹੀਂ ਬੱਸ ਸਟੈਂਡ ਦੇ ਵਿੱਚ ਹੋਇਆ, ਔਰ ਗੁਰਾਇਆ ਨੂੰ ਬੱਸ ਸਟੈਂਡ ਨਹੀਂ ਹਾਲ ਤੱਕ ਮਿਲਿਆ
ਜੀ।
ਔਰ ਵਾਸ਼ਰੂਮ ਮੌਜੂਦਾ ਸਰਕਾਰ ਨੇ ਇੱਕ ਗੁਰਾਇਆ ਅੱਡੇ ਦੇ ਵਿੱਚ ਵਾਸ਼ਰੂਮ ਬਣਾਇਆ, ਮੇਰੇ ਖਿਆਲ ਉੱਤੇ ਪੈਸੇ ਵੀ ਵਾਹਵਾ ਲਾਏ ਆ, ਪਰ ਉਹ ਚਿੱਟਾ ਹਾਥੀ ਸਾਬਤ ਹੋ ਰਿਹਾ। ਉਹਦੀ ਓਪਨਿੰਗ ਨਹੀਂ ਹਾਲ ਤੱਕ ਹੋਈ। ਬਾਥਰੂਮਾਂ ਦੀ ਓਪਨਿੰਗ ਵੈਸੇ ਨਹੀਂ ਕੀਤੀ ਜਾਂਦੀ, ਪਰ ਉਹ ਬਾਥਰੂਮ ਨੂੰ ਹਾਲੇ ਵੀ ਜਿੰਦਾ ਤਾਲਾ ਲੱਗਾ ਹੋਇਆ। ਮਤਲਬ
ਜਿਵੇਂ ਸ਼ਹਿਰ ਗੁਰਾਇਆ ਦੇ ਅੰਦਰ ਬੱਸ ਅੱਡੇ ਦੀ ਸਮੱਸਿਆ, ਬੱਸ ਹੈ, ਬੱਸ ਅੱਡਾ ਹੈ ਨਹੀਂ, ਤੇ ਬੱਸਾਂ ਜਿਹੜੀਆਂ ਉਹ ਰੋਡ ਤੇ ਖੜਦੀਆਂ ਤੇ ਜਿਹਦੇ ਨਾਲ ਟ੍ਰੈਫਿਕ ਜਾਮ ਹੁੰਦੀ, ਤਰ੍ਹਾਂ ਤਰ੍ਹਾਂ ਦੀਆਂ ਸ਼ਹਿਰ ਗੁਰਾਇਆ ਦੇ ਅੰਦਰ ਸਮੱਸਿਆਵਾਂ ਹੈਗੀਆਂ। ਕੀ ਕਹਿਣਾ ਚਾਹੋਗੇ, ਜਿਵੇਂ ਪਿਛਲੀ ਸਰਕਾਰ ਸੀ, ਬਹੁਤਾ ਲੰਬਾ ਸਮਾਂ ਕਾਂਗਰਸ ਨੇ ਰਾਜ ਕੀਤਾ ਦੇਸ਼ ਤੇ, ਉਸ ਤੋਂ ਬਾਅਦ ਘੱਟ ਅਕਾਲੀ ਦਲ ਤੇ ਬੀਜੇਪੀ ਨੇ ਵੀ ਨਹੀਂ ਕੀਤੀ, ਉਹਨਾਂ ਨੂੰ ਵੀ ਰਾਜ ਕਰਨ ਦੇ ਲਈ ਦੇਸ਼ ਵਾਸੀਆਂ ਨੇ, punjab ਦੇ ਲੋਕਾਂ ਨੇ ਮੌਕਾ ਦਿੱਤਾ ਹੈ। ਕੀ ਲੱਗਦਾ ਅੱਜ ਆਮ ਆਦਮੀ ਪਾਰਟੀ ਨੇ ਉਹ ਜਿਸ ਹਿਸਾਬ ਦੇ ਨਾਲ ਲੋਕਾਂ ਨੇ ਜਿਸ ਆਸ ਨਾਲ ਵੋਟਾਂ ਪਾਈਆਂ ਸੀ, ਜਿਸ ਆਸ ਨਾਲ ਰਾਜ ਭਾਗ ਲੈ ਕੇ ਆਂਦਾ ਸੀ, ਨਵੇਂ ਚਿਹਰੇ ਮੋਹਰੇ ਦਿੱਤੇ ਲਿਆਂਦੇ ਸੀਗੇ, ਇਹਨਾਂ ਨੇ ਕੰਮ ਕੀਤਾ?
ਨਹੀਂ, ਬਿਲਕੁਲ ਨਹੀਂ ਕੀਤਾ, ਬਿਲਕੁਲ ਨਹੀਂ ਕੀਤਾ। ਦੇਖੋ, ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰਦਾ, ਡੈਮੋਕ੍ਰੇਸੀ ਆ। ਡੈਮੋਕ੍ਰੇਸੀ ਜਦ ਲੋਕ ਡੈਮੋਕ੍ਰੇਸੀ ਦੇ ਵਿੱਚ ਲੋਕ ਕਾਂਗਰਸ ਅਕਾਲੀ ਦਲ ਨੂੰ ਪਛਾੜ ਸਕਦੇ ਆ ਨਾ, ਤੇ ਲੋਕ ਆਮ ਆਦਮੀ ਪਾਰਟੀ ਨੂੰ ਵੀ ਪਛਾੜ ਸਕਦੇ। ਇਹੀ ਐਗਜ਼ਾਮਪਲ ਹੈ ਗੁਰਾਇਆਂ ਦੇ ਵਿੱਚ ਕਿ 13 ਮਿਊਨਿਸਪੈਲਿਟੀ ਮਤਲਬ ਇਲੈਕਸ਼ਨ ਦੇ ਵਾਰਡਾਂ ਦੇ ਵਿੱਚ ਔਰ ਸਭ ਤੋਂ ਜ਼ਿਆਦਾ ਆਜ਼ਾਦ ਉਮੀਦਵਾਰ ਖੜੇ ਆ, ਔਰ ਲੋਕਾਂ ਦਾ ਝੁਕਾਅ ਜਿਹੜਾ ਉਹ ਆਜ਼ਾਦ ਉਮੀਦਵਾਰ ਵੱਲ ਨੂੰ ਆ।
ਲੋਕਾਂ ਦਾ ਜਿਹੜਾ ਮਨ ਹੈ ਉਹ ਉਹਨਾਂ ਤੋਂ ਉੱਠ ਗਿਆ, ਰਾਜਨੀਤਿਕ ਪਾਰਟੀਆਂ ਤੋਂ ਉੱਠ ਗਿਆ।
ਉਹ ਅੱਕ ਚੁੱਕੇ ਆ ਬਿਲਕੁਲ ਜੀ, 101% ਲੋਕ ਜਿਹੜੇ ਆ, ਅਸੀਂ ਲੋਕਾਂ 'ਚ ਵਿਚਰਦੇ ਹਾਂ, ਲੋਕਾਂ 'ਚ ਵਿਚਰਨ ਦਾ ਮੌਕਾ ਮਿਲ ਰਿਹਾ, ਹੁਣ ਤਾਂ ਬਿਲਕੁਲ ਜ਼ਿਆਦਾ ਮਿਲ ਰਿਹਾ, ਸਵੇਰ ਤੋਂ ਸ਼ਾਮ ਤੱਕ ਲੋਕਾਂ ਵਿੱਚ ਹੀ ਜਾਂਦੇ ਆ। ਪਰ ਲੋਕਾਂ ਦੇ ਜਿਹੜੇ ਵਿਊ ਹੈਗੇ ਆ ਉਹ ਇੱਕ ਹਵਾ ਚੱਲ ਚੁੱਕੀ ਆ ਕਿ ਗੁਰਾਇਆ ਮਿਊਨਿਸਪੈਲਿਟੀ ਦੇ ਵਿੱਚ ਰਾਜਨੀਤਿਕ ਧਿਰਾਂ ਨੂੰ ਛੱਡ ਕੇ ਇੱਕ ਆਜ਼ਾਦ ਉਮੀਦਵਾਰ ਨੂੰ ਜਿਤਾ ਕੇ ਮਿਊਨਿਸਪੈਲਿਟੀ ਦੀ ਚੋਣ ਕਰਾਓ।
Punjab ਦੇ ਮੁੱਖ ਮੰਤਰੀ ਦੇ ਵੱਲੋਂ 42,000 ਨੌਕਰੀਆਂ ਦਿੱਤੀਆਂ, ਕੱਲੇ ਕੱਲੇ ਮੁਹੱਲੇ ਦੇ ਵਿੱਚ ਕਲੀਨਿਕ ਖੋਲ ਦਿੱਤਾ, ਨੌਕਰੀਆਂ ਦਿੱਤੀਆਂ, ਕਲੀਨਿਕ। ਹੁਣ ਤੇ ਜਿਹੜੇ ਸਾਡੇ ਬੱਚੇ ਵਿਦੇਸ਼ ਗਏ ਨੇ, ਪਰਿਵਾਰਾਂ ਸਮੇਤ ਉੱਥੋਂ ਛੱਡ ਕੇ ਇੱਥੇ ਆ ਜਾਣਗੇ। ਉਹਨੇ ਤਾਂ ਆਉਣਾ ਹੀ ਆਉਣਾ, ਇੱਥੇ ਤਾਂ ਅੰਗਰੇਜ਼ ਦਿਹਾੜੀ ਲਾਉਣ ਆਇਆ ਕਰਨਗੇ।
ਦੇਖੋ ਦੇਖੋ, ਮੈਨੂੰ ਦੱਸ ਦਿਓ ਕਿ ਤੁਹਾਨੂੰ ਕਿਤੇ ਅੰਗਰੇਜ਼ ਦਿਹਾੜੀ ਲੱਗਣ ਮਿਲਿਆ ਕਿਤੇ? ਮੈਨੂੰ ਤਾਂ ਕਿਰਾਏ ਤੇ ਮਿਲਿਆ ਨਹੀਂ, ਮੈਨੂੰ ਤਾਂ punjabi ਨਹੀਂ ਮਿਲ ਰਿਹਾ ਕਿਰਾਇਆਂ ਦੇ ਵਿੱਚ ਦਿਹਾੜੀ ਲਾਉਣ ਵਾਲੇ, ਕਿਉਂਕਿ ਬੱਚੇ ਤਾਂ ਸਾਡੇ ਬਾਹਰ ਚਲੇ ਗਏ ਸਾਰੇ ਬੱਚੇ, ਕਿਉਂਕਿ ਸਾਡੀ ਸਰਕਾਰ ਜਿਹੜੀ ਹੈ ਨਾ, ਸਰਕਾਰਾਂ ਜਿਹੜੀਆਂ, ਕੋਈ ਵੀ ਸਰਕਾਰ ਹੈ, ਮੈਂ ਇੱਕ ਸਰਕਾਰ ਨੂੰ ਨਹੀਂ ਕੋਸਦਾ, ਸਾਰੀਆਂ ਸਰਕਾਰਾਂ ਜਿੰਨੀਆਂ ਵੀ ਆਈਆਂ ਅੱਜ 74 ਸਾਲ ਦੇ ਵਿੱਚ ਵਿੱਚ, ਇਹ ਕਿਸੇ ਨੇ ਐਜੂਕੇਸ਼ਨ, ਹੈਲਥ ਵੱਲ ਨੂੰ ਕਿਸੇ ਨੇ ਧਿਆਨ ਨਹੀਂ ਦਿੱਤਾ, ਆਪਣੀਆਂ ਵੋਟਾਂ ਵੱਲ ਨੂੰ ਧਿਆਨ ਦਿੱਤਾ ਵੀ ਆਹ ਮੇਰੀ ਵੋਟ, ਆਹ ਫਲਾਣਿਆਂ ਦੀ ਵੋਟ, ਢਮਕਾਨੇ ਦੀ ਵੋਟ। ਇਸ ਕਰਕੇ ਮੇਰੀ ਪੁਰਜੋਰ ਅਪੀਲ ਆ ਸਰਕਾਰ ਨੂੰ ਵੀ ਸਾਰੇ ਸਿਸਟਮ ਛੱਡ ਕੇ ਐਜੂਕੇਸ਼ਨ ਫਰੀ ਔਰ ਹੈਲਥ ਫਰੀ ਹੋਣੀ ਚਾਹੀਦੀ ਹੈ। ਤੁਸੀਂ ਹੈਲਥ ਦੀ ਗੱਲ ਕੀਤੀ ਮੇਰੇ ਨਾਲ, 2-4 ਦਿਨ ਪਹਿਲਾਂ ਦੀ ਗੱਲ ਹੈ, ਬੜਾ ਪਿੰਡ ਹਸਪੀਟਲ ਦੇ ਵਿੱਚ ਲੋਕਾਂ ਨੇ ਤੁਹਾਨੂੰ ਦਿੱਤਾ, ਤਾਲਾ ਲਾਉਣ ਨੂੰ ਤਿਆਰ ਹੋਏ ਆ ਕਿ ਐਮਰਜੈਂਸੀ ਦੇ ਵਿੱਚ ਕੋਈ ਰਾਤ ਨੂੰ ਡਾਕਟਰ ਨਹੀਂ ਮਿਲ ਰਿਹਾ। ਠੀਕ ਹੈ, ਜਿਹੜੇ ਵਧੀਆ ਵਧੀਆ ਹਸਪੀਟਲ ਸੀ ਉਹਨਾਂ ਨੂੰ ਮੁਹੱਲਾ ਕਲੀਨਿਕ ਬਣਾ ਕੇ ਰੱਖ ਦਿੱਤਾ, ਜਿੱਥੇ ਕੋਈ ਐਮਰਜੈਂਸੀ ਨਹੀਂ ਮਤਲਬ ਅਟੈਂਡ ਕੀਤੀ ਜਾ ਸਕਦੀ। ਮੁਹੱਲਾ ਕਲੀਨਿਕ ਦੇ ਵਿੱਚ ਡਾਕਟਰ ਸਵੇਰੇ 9 ਵਜੇ ਆਉਂਦਾ, 2 ਵਜੇ ਛੁੱਟੀ ਕਰਦਾ, 2 ਵਜੇ ਤੋਂ ਬਾਅਦ ਪੇਸ਼ੈਂਟ ਕਿੱਥੇ ਜਾਊ?
ਨਹੀਂ, ਉਹ ਤਾਂ 2 ਵਜੇ ਤੋਂ ਬਾਅਦ ਕੋਈ ਬਿਮਾਰ ਹੀ ਨਹੀਂ ਹੁੰਦਾ।
ਸਰਕਾਰ ਤਾਂ ਕਹਿੰਦੀ ਇਹਨਾਂ ਨਹੀਂ ਹੁੰਦਾ, ਪਰ ਜਿਨ੍ਹਾਂ ਦੇ ਘਰ ਬਿਮਾਰੀ ਹੋਈ ਆ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਕੀ ਹੋ ਰਿਹਾ।
ਤੁਹਾਡੇ ਮਹੱਲੇ 'ਚ ਕਿੰਨੇ ਕਲੀਨਿਕ ਖੁੱਲੇ?
ਕੋਈ ਨਹੀਂ ਖੁੱਲੀ।
ਤੁਹਾਡੇ ਮਹੱਲੇ ਦੇ ਵਿੱਚ ਕਿੰਨੇ ਕੁ ਲੋਕਾਂ ਨੂੰ ਜੌਬ ਮਿਲੀ?
ਕਿਸੇ ਨੂੰ ਨਹੀਂ ਮਿਲੀ, ਦੱਸੋ, ਨਹੀਂ ਮਿਲੀ।
ਤੁਹਾਡੇ ਮਹੱਲੇ ਦੇ ਵਿੱਚ ਇਦਾਂ ਦਾ ਕੋਈ ਸਰਕਾਰੀ ਸਕੂਲ ਖੁੱਲਿਆ ਜਿੱਥੇ ਲੋਕ ਪ੍ਰਾਈਵੇਟ ਛੱਡ ਛੱਡ ਕੇ ਬਈ ਨਹੀਂ ਸਰਕਾਰੀ ਵਧੀਆ ਬਣ ਗਿਆ?
ਸਾਡੇ ਗੁਰਾਇਆਂ ਦੇ ਵਿੱਚ ਨਾ ਫਾਟਕ ਤੋਂ ਇੱਧਰਲੇ ਪਾਸੇ ਕੰਨਿਆ ਸਕੂਲ, ਮੁੰਡਿਆਂ ਵਾਲਾ ਸਕੂਲ, ਮਾਲਾ ਵਾਲਾ ਰੋਡ ਤੇ, ਜਿੰਨੀ ਗਿਣਤੀ ਤਿੰਨਾਂ ਮਤਲਬ ਸਕੂਲਾਂ ਦੇ ਬੱਚਿਆਂ ਦੀ ਰਲਾ ਕੇ ਹੈ ਨਾ, ਤੇ ਉਹ ਮੇਰੇ ਕੋਲ ਇੱਕ ਪ੍ਰਾਈਵੇਟ ਸਕੂਲ ਦੀ ਹੋਣੀ। ਗੁਰਾਇਆਂ ਦੇ ਵਿੱਚ ਕਿੰਨੇ ਪ੍ਰਾਈਵੇਟ ਸਕੂਲ ਚੱਲ ਰਹੇ ਨੇ? ਜੇ ਸਰਕਾਰ ਐਜੂਕੇਸ਼ਨ ਦੀ ਗੱਲ ਕਰੇ, ਜੇ ਐਜੂਕੇਸ਼ਨ ਵਧੀਆ ਮਿਲ ਰਹੀ ਆ, ਸਕੂਲ ਐਜੂਕੇਸ਼ਨ ਕਿੱਥੋਂ ਵਧੀਆ ਮਿਲੇਗੀ ਜਦ ਸਕੂਲ ਦੇ ਵਿੱਚ ਟੀਚਰ ਤਾਂ ਪ੍ਰੋਪਰ ਨਹੀਂ ਹੈਗੇ? ਇੱਕ ਇੱਕ ਟੀਚਰ ਨੂੰ ਤਿੰਨ ਤਿੰਨ ਕਲਾਸਾਂ ਦੇਖਣੀਆਂ ਪੈਂਦੀਆਂ
ਸਰਕਾਰੀ ਸਕੂਲਾਂ 'ਚ,
ਸਰਕਾਰੀ ਸਕੂਲਾਂ ਦੇ ਵਿੱਚ। ਠੀਕ ਹੈ ਨਾ? ਜੇ ਮਤਲਬ ਐਜੂਕੇਸ਼ਨ ਗਵਰਨਮੈਂਟ ਸਕੂਲ ਦੇ ਵਿੱਚ ਵਧੀਆ ਮਿਲੇ ਤੇ ਪ੍ਰਾਈਵੇਟ ਸਕੂਲ ਦੇ ਵਿੱਚ ਗਵਰਨਮੈਂਟ ਸਕੂਲ ਨਾਲੋਂ 10 ਗੁਣਾ ਜ਼ਿਆਦਾ ਫੀਸਾਂ ਦੇਣ ਨੂੰ ਕੋਈ ਤਿਆਰ ਨਹੀਂ ਹੈਗਾ। ਕਿਉਂ ਜਾਣ ਉੱਥੇ ਬਈ, ਜੇ ਸਰਕਾਰੀ ਸਕੂਲ ਮਤਲਬ ਸਕੂਲਾਂ ਦੇ ਵਿੱਚ ਇਦਾਂ ਦਾ ਇੱਕ ਸਹੂਲਤ ਮਿਲੇ ਤਾਂ। ਪਰ ਨਹੀਂ ਨਾ, ਉੱਥੇ ਸਿਰਫ ਇੱਕੋ ਹੀ ਆ ਨਿਆਣਿਆਂ ਦਾ ਸਰਕਾਰੀ ਸਕੂਲ ਦੇ ਵਿੱਚ। ਮੈਂ ਤੁਹਾਨੂੰ ਦੱਸ ਰਿਹਾ ਵੀ ਜਿਹੜਾ ਧਿਆਨ ਆ ਨਾ, ਉਹ ਤਾਂ ਅੱਜ ਬਣਿਆ ਕੀ ਆ ਖਾਣ ਨੂੰ। ਪੜ੍ਹਾਈ ਵੱਲ ਨੂੰ ਮਾਸਟਰ ਪੜ੍ਹਾਉਣਾ ਨਹੀਂ ਚਾਹੁੰਦੇ, ਨਿਆਣੇ ਪੜ੍ਹਨਾ ਨਹੀਂ ਚਾਹੁੰਦੇ, ਧਿਆਨ ਤਾਂ ਹੈਗਾ ਖਾਣ ਨੂੰ ਵੀ ਅੱਜ ਕੀ ਬਣਿਆ। ਮੈਂ ਤਾਂ ਦੇਖੋ ਸਰਕਾਰ ਨੇ ਹੈਂਡੀਕੈਪ ਬਣਾਤੇ ਲੋਕ।
ਸਹੂਲਤਾਂ ਦੇ ਕੇ। ਮੇਰੀ ਆਪਣੀ ਸੋਚਣੀ ਹੈ, ਤੁਹਾਡੇ ਚੈਨਲ ਦੇ ਥਰੂ ਬੇਨਤੀ ਕਰਨਾ ਚਾਹੁੰਦਾ ਸਰਕਾਰਾਂ ਨੂੰ, ਐਜੂਕੇਸ਼ਨ ਔਰ ਹੈਲਥ ਫ੍ਰੀ ਕਰ ਦਿਓ, ਬਾਕੀ ਚੀਜ਼ਾਂ ਫ੍ਰੀ ਦੇਣ ਦੀ ਲੋੜ ਨਹੀਂ ਹੈਗੀ।
ਹੂੰ
ਜਿਹੜਾ ਬੱਚਾ ਪੜ੍ਹਦਾ ਉਹਨੂੰ ਗਵਰਨਮੈਂਟ ਜੌਬ ਦੇ। ਜਿਹੜਾ ਬੰਦਾ 40,000 ਰੁਪਈਆ ਨਾ ਮੰਥਲੀ ਸੈਲਰੀ ਲੈਂਦਾ ਆ, ਉਹ 100 ਰੁਪਏ ਕਿਲੋ ਲੈ ਕੇ ਵੀ ਆਟਾ ਖਾ ਲਊਗਾ।
ਹੂੰ
ਔਰ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਬੱਚਾ ਕੋਈ ਵੀ ਆ, ਚਾਹੇ ਤੁਹਾਡਾ ਚਾਹੇ ਮੇਰਾ, ਦਿਹਾੜੀ ਨਹੀਂ ਕਰ ਸਕਦਾ। ਦਿਹਾੜੀ ਨਹੀਂ ਹੁੰਦੀ ਗ੍ਰੈਜੂਏਸ਼ਨ ਕਰਨ ਤੋਂ ਬਾਅਦ। ਇਸ ਕਰਕੇ ਨੌਕਰੀ ਗੱਲਾਂ ਨਹੀਂ, ਕੰਮ ਕਰਕੇ ਦਿਖਾਓ। ਜਿਹੜੇ ਵਾਅਦੇ ਕੀਤੇ ਆ ਉਹਨਾਂ ਨੂੰ ਪੂਰੇ ਕਰੋ ਲੋਕਾਂ ਨੂੰ।
ਹੂੰ
ਜਿਹੜੇ ਵਾਅਦੇ ਕਰਕੇ ਤੁਸੀਂ ਸੱਤਾ ਦੇ ਵਿੱਚ ਆਏ ਹੋ,
ਹੂੰ
ਉਹਨਾਂ ਨੂੰ ਇਨ ਬਿਨ ਲਾਗੂ ਕਰੋ। ਨਹੀਂ ਤਾਂ ਫਿਰ 5 ਸਾਲ ਤਾਂ ਜਦ 40-40 ਸਾਲ ਦਿਆਂ ਨੂੰ ਘਰ ਬਿਠਾਤਾ ਲੋਕਾਂ ਨੇ, ਤੇ ਫਿਰ 5 ਸਾਲਾਂ ਨੂੰ ਵੀ ਘਰ ਬਿਠਾ ਦੇਣਾ।
40 ਸਾਲ ਮਤਲਬ?
ਇਸ ਤਰ੍ਹਾਂ 40 ਕੁ ਸਾਲ ਕਾਂਗਰਸ ਨੇ ਰਾਜ ਕਰ ਦਿੱਤਾ, ਹੁਣ 15 ਸਾਲ ਤੋਂ ਬੀਜੇਪੀ ਕਰ ਰਹੀ ਹੈ। ਡੈਮੋਕ੍ਰੇਸੀ ਆ, ਡੈਮੋਕ੍ਰੇਸੀ ਦੇ ਵਿੱਚ ਪਬਲਿਕ ਜਿਹੜੀ ਹੈ, ਪਬਲਿਕ ਜ਼ੋਰਾਵਰ ਹੁੰਦੀ ਹੈ।
ਹੂੰ
ਪਬਲਿਕ ਦੇ ਵਿੱਚ ਜੋ ਮਤਲਬ ਇੱਕ ਜਨੂਨ ਸੀ, ਇੱਕ ਜਜ਼ਬਾ ਸੀ, 92 ਐਮਐਲਏ ਜਿਤਾਏ ਪੰਜਾਬ ਦੇ ਵਿੱਚ।
ਹੂੰ
ਕਾਂਗਰਸ ਪਾਰਟੀ, ਅਕਾਲੀ ਦਲ ਤਾਂ ਕਾਂਗਰਸ ਪਾਰਟੀ ਨੂੰ ਖਤਮ ਕਰਕੇ ਰੱਖ ਦਿੱਤਾ।
ਯਾਨੀ ਲੋਕ ਕੁਝ ਵੀ ਕਰ ਸਕਦੇ, ਜੇ 92 ਜਿਤਾਏ ਆ ਉਹ ਮੂਹਰੇ ਨਾਇਆ ਵੀ ਲਾ ਸਕਦੇ, ਇਕੱਲੇ 2 ਵੀ ਰਹਿ ਸਕਦੇ ਆ, ਜਾਂ ਪਿੱਛੋਂ ਦੂਣੀ ਲਾ ਕੇ ਇਕੱਲੇ 9 ਵੀ ਰਹਿ ਸਕਦੇ।
ਲੋਕ ਉਸ ਉਹ ਨਾ ਲਾ ਸਕਦੇ, ਦੋ ਵੀ ਰਹਿ ਸਕਦੇ ਆ, ਨੌ ਵੀ ਰਹਿ ਸਕਦੇ ਆ। ਪਬਲਿਕ ਕੁਝ ਵੀ ਕਰ ਸਕਦੀ ਹੈ,
ਜਿਹੜੇ ਲੋਕ ਪੰਜ ਪੰਜ ਵਾਰ ਮੁੱਖ ਮੰਤਰੀ ਬਣੇ ਆ, ਉਹਨਾਂ ਦੇ ਹਾਲਾਤ ਵੀ ਮਾੜੇ ਹੋ ਸਕਦੇ।
ਬਿਲਕੁਲ ਜ਼ਿਆਦਾ ਹੈ। ਅੱਜ ਕੈਪਟਨ ਅਮਰਿੰਦਰ ਸਿੰਘ ਜੀ ਦਾ ਕੀ ਹਾਲ ਹੈ ਯਾਰ, ਜਿਹੜੇ 24 ਘੰਟੇ 24 ਆਵਰਸ 7 ਦਿਨ 12 ਮਹੀਨੇ 30 ਦਿਨ ਸੁਰਖੀਆਂ 'ਚ ਰਹਿਣ ਵਾਲੇ ਬੰਦੇ, ਅੱਜ ਕਦੀ ਅਖਬਾਰ ਦੇ ਵਿੱਚ ਸੁਣਿਆ ਉਹਨਾਂ ਦਾ ਕੋਈ ਬਿਆਨ ਸੁਣਿਆ?
ਇਹੀ ਕਾਰਨ ਕਿ ਕੰਮ ਨਹੀਂ ਕੀਤਾ,
ਕੰਮ ਨਹੀਂ ਕੀਤਾ
punjab ਦੇ ਹੱਕ 'ਚ ਕੰਮ ਨਹੀਂ ਕੀਤਾ।
Punjab ਦੇ ਹੱਕ 'ਚ ਕੰਮ, ਜੇ ਕੰਮ ਕੀਤਾ ਹੁੰਦਾ ਤਾਂ ਲੋਕ ਰਿਪੀਟ ਕਰਦੇ।
ਇੱਦਾਂ ਹੀ ਸ਼੍ਰੋਮਣੀ ਅਕਾਲੀ ਦਲ, ਪ੍ਰਕਾਸ਼ ਸਿੰਘ ਬਾਦਲ ਨੇ ਜਿੰਨਾ ਕੁ ਕੀਤਾ, ਉਸ ਤੋਂ ਬਾਅਦ ਸੁਖਬੀਰ ਬਾਦਲ ਨੇ ਕੰਮ ਨਹੀਂ ਕੀਤਾ।
ਬਿਲਕੁਲ ਨਹੀਂ ਕੀਤਾ। ਤੇ ਅੱਜ ਕੀ ਹਾਲਾਤ ਕਿੱਥੇ ਨੇ, ਅੱਜ ਕਿੱਥੇ ਸਟੈਂਡ ਕਰਦੇ ਆ?
ਆਖਰ ਤੇ ਇਹ ਗੱਲ ਕਰਾਂਗੇ, ਜਿਵੇਂ ਤੁਸੀਂ ਚਿੱਟੇ ਹਾਥੀ ਦੀ ਗੱਲ ਕੀਤੀ ਸੀ ਬਾਥਰੂਮਾਂ ਨੂੰ ਲੈ ਕੇ, ਜਦੋਂ ਕਿਸੇ ਚਿੱਟੇ ਚਿੱਟੇ ਦੀ ਗੱਲ ਆ ਜਾਂਦੀ ਤਾਂ ਚਿੱਟੇ punjab 'ਚ ਵਿਕਦੇ ਦੀ ਵੀ ਗੱਲ ਚੇਤੇ ਆ ਜਾਂਦੀ ਹੈ ਕਿ punjab ਦੇ ਵਿੱਚ ਤਾਂ ਬਹੁ ਗਿਣਤੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਚਿੱਟੇ ਦੀ ਗ੍ਰਸਤ, ਚਿੱਟੇ ਦੀ ਭੇਂਟ ਜਾ ਚੁੱਕੀ ਹੈ। ਤੇ ਅੱਜ ਜਦੋਂ ਘਰਾਂ ਦੇ ਵਿੱਚ ਦੇਖਦੇ ਹਾਂ ਸੱਥਰ ਵਿਸਦੇ ਆ, ਤੇ ਜਦੋਂ ਅਸੀਂ ਮਾਵਾਂ ਦੇ ਹਾਲਾਤ ਦੇਖਦੇ ਹਾਂ, ਮਾਵਾਂ ਵਿਚਾਰੀਆਂ ਆਪ ਕਿਰਤ ਮਜ਼ਦੂਰੀ ਕਰਦੀਆਂ, ਨੇਤਰਹੀਣ ਅੰਨੇ ਬਾਪ ਜਿਹੜੇ ਆ ਉਹ ਵਿਚਾਰੇ ਅੱਜ ਦਿਹਾੜੀ ਜਾਣ ਲਈ ਮਜਬੂਰ ਨੇ। ਕੀ ਕਹਿਣਾ ਚਾਹੋਗੇ punjab ਦੀ ਸਰਕਾਰ? ਦੇਖੋ ਸਰਕਾਰਾਂ ਆਈਆਂ ਤੇ ਗਈਆਂ, ਬਦਲੀਆਂ, ਮੌਕਾ ਸਾਰਿਆਂ ਨੂੰ ਲੋਕਾਂ ਨੇ ਦਿੱਤਾ ਹੈ। ਚਿੱਟੇ ਦੇ ਸੰਬੰਧ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਚਿੱਟੇ ਵਾਲੀ ਗੱਲ ਤੁਸੀਂ ਕੀਤੀ ਹੈ ਨਾ, ਤੁਸੀਂ ਸੋਸ਼ਲ ਮੀਡੀਆ ਤੇ ਪੜ੍ਹਿਆ ਹੋਊਗਾ ਕਿ ਇੱਕ ਬਰਨਾਲੇ ਦੇ ਵਿੱਚ ਨੌਜਵਾਨ ਮੁੰਡਾ, ਯੰਗ ਏਜ ਮੁੰਡਾ ਸਰਪੰਚ ਬਣਿਆ, ਉਹਨੂੰ ਚਿੱਟੇ ਦੇ ਸੌਦਾਗਰਾਂ ਨੇ ਮਾਰ ਦਿੱਤਾ।
ਜਿਹਨੇ ਚਿੱਟੇ ਦੇ ਵਿਰੁੱਧ ਆਵਾਜ਼ ਚੱਕੀ ਵੀ ਨਹੀਂ ਬਈ punjab ਦੀ ਜਵਾਨੀ ਬਚਾਉਣੀ ਹੈ, ਤੇ ਆਵਾਜ਼ ਚੁੱਕਣ ਵਾਲੇ ਨੂੰ
ਉਹਨੂੰ ਚਿੱਟੇ ਦੇ ਸੌਦਾਗਰਾਂ ਨੇ ਮਾਰ ਦਿੱਤਾ, ਚਿੱਟੇ ਦੇ ਸੌਦਾਗਰਾਂ ਨੇ ਮਾਰ ਦਿੱਤਾ। ਸੋਸ਼ਲ ਮੀਡੀਆ ਤੇ ਬਹੁਤ ਚੱਲ ਰਿਹਾ।
ਸੱਜਣ ਗੁਲਾਬ ਕੋਈ ਇਦਾਂ ਦਾ ਪਿੰਡ ਹੈ ਬਰਨਾਲੇ ਦੇ ਵਿੱਚ, ਔਰ ਯੰਗ ਏਜ ਮੁੰਡਾ, ਮੇਰਾ ਖਿਆਲ ਬਿਟਵੀਨ 24 ਆਪਣੇ 24 ਜਾਂ 20 30 ਦੇ ਵਿੱਚ ਵਿੱਚ।
ਕਹਿਣ ਦਾ ਮਤਲਬ ਕਿ ਇਸ ਸਰਕਾਰ ਨੇ ਚਿੱਟੇ ਨੂੰ ਖਤਮ ਤਾਂ ਕੀ ਕਰਨਾ, ਨਸ਼ਿਆਂ ਨੂੰ ਖਤਮ ਤਾਂ ਕੀ ਕਰਨਾ, ਜੇ ਕੋਈ ਆਵਾਜ਼ ਚੱਕਦਾ ਉਹਨੂੰ ਖਤਮ ਕਰ ਦਿੱਤਾ ਜਾਂਦਾ।
ਦੇਖ ਰਹੇ ਹੋ ਤੁਸੀਂ ਸਾਡੇ ਆਲੇ ਦੁਆਲੇ ਕਿੰਨੇ ਮੁੰਡੇ, ਜਿਹੜੀ ਨਵੀਂ ਜਨਰੇਸ਼ਨ ਹੈ ਉਹ ਤਾਂ ਬਸ ਟੀਕਿਆਂ ਦੁਆਲੇ, ਗੋਲੀਆਂ ਦੁਆਲੇ ਲੱਗੀ ਹੋਈ ਹੈ। ਜਿਹੜੇ ਮੁੱਦੇ ਲੈ ਕੇ ਸਰਕਾਰ ਸੱਤਾ ਵਿੱਚ ਆਈ ਸੀ ਕਿ 4 ਦਿਨਾਂ ਦੇ ਵਿੱਚ ਜਾਂ 4 ਹਫ਼ਤਿਆਂ ਦੇ ਵਿੱਚ ਚਿੱਟਾ ਖਤਮ ਕਰਨਾ, ਚਿੱਟਾ ਦੱਸੋ ਮੇਰੇ ਖਿਆਲ ਪਹਿਲੇ ਨਾਲੋਂ ਜ਼ਿਆਦਾ ਮਿਲਦਾ।
ਸ਼ਹਿਰਾਂ 'ਚ ਵੀ ਇਹੀ ਹਾਲ ਹੈ।
ਸ਼ਹਿਰਾਂ 'ਚ ਵੀ ਇਹੀ ਹਾਲ। ਇਸ ਕਰਕੇ ਇਹਨਾਂ ਗੱਲਾਂ ਨੂੰ ਮਤਲਬ ਮੁੱਦੇ ਨਜ਼ਰ ਰੱਖਦੇ ਹੋਏ ਮੈਂ ਇਹੀ ਅਪੀਲ ਕਰਦਾ ਸਰਕਾਰ ਨੂੰ ਵੀ ਕਿ ਜਿਹੜਾ ਤੁਸੀਂ ਲਾਰਾ ਲਾ ਕੇ, ਜਿਹੜਾ ਲੋਕਾਂ ਨਾਲ ਵਾਅਦੇ ਕਰਕੇ ਤੁਸੀਂ ਸੱਤਾ ਵਿੱਚ ਆਏ ਆ, ਉੱਤੇ ਸਾਨੂੰ ਇਨ ਬਿਨ ਉਹ ਜਿਹੜੇ ਵਾਅਦੇ ਆ ਉਹ ਲਾਗੂ ਕਰਨੇ ਚਾਹੀਦੇ ਆ। ਔਰ ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ, ਜਵਾਨੀ ਔਰ ਕਿਸਾਨੀ ਨੂੰ ਬਚਾਉਣ ਵਾਸਤੇ ਚਿੱਟੇ ਤੇ ਨੱਥ ਪਾਉਣੀ ਚਾਹੀਦੀ ਹੈ ਔਰ ਲਾਅ ਐਂਡ ਆਰਡਰ ਵਾਲੀ ਜਿਹੜੀ ਗੱਲ ਆ ਉਹ ਪੂਰੀ ਮੈਂਡੇਟ ਹੋਣੀ ਚਾਹੀਦੀ ਹੈ।
ਤੇ ਜਿਵੇਂ ਡਾਕਟਰ ਚੌਕੜੀਆ ਜੀ ਹੁਣਾਂ ਨੇ ਅੱਗੇ ਪਲਾਂਘ ਪੱਟੀ ਹੈ, ਅੱਗੇ ਆਏ ਨੇ, ਇਹ ਮੈਨੂੰ ਆਸ ਹੈ ਕਿ ਤੁਸੀਂ ਆਪਣੀ ਆਪਣੀ ਪਾਰਟੀ ਦੇ ਉਮੀਦਵਾਰ ਨੂੰ ਜ਼ਰੂਰ ਦੇਖਿਓ, ਕੋਈ ਮੁਸ਼ਕਲ ਨਹੀਂ, ਪਰ punjab ਦਾ ਵਿਕਾਸ ਕਿਵੇਂ ਹੋਏਗਾ, ਬੇਰੁਜ਼ਗਾਰੀ ਦੂਰ ਕਿਵੇਂ ਹੋਏਗੀ, ਨਸ਼ੇ ਦੀ ਜਿਹੜੀ ਉਹ ਲਾਹਨਤ ਉਹ ਕਿੱਦਾਂ ਖਤਮ ਹੋਏਗੀ ਤੇ punjab ਦੇ ਵਿੱਚ ਰੁਜ਼ਗਾਰ ਦੇ ਸਾਧਨ ਕਿੱਦਾਂ ਮੁਹੱਈਆ ਹੋਣਗੇ, ਉਹ ਜ਼ਰੂਰ ਘੋਖਿਓ। ਡਾਕਟਰ ਸਾਹਿਬ, ਤੁਹਾਡਾ ਇੱਕ ਵਾਰ ਫੇਰ ਧੰਨਵਾਦ ਜੀ, ਸਾਡੀਆਂ ਸ਼ੁਭ ਕਾਮਨਾਵਾਂ ਤੁਹਾਡੇ ਨਾਲ ਨੇ।
ਗੁੜਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡੇ ਚੈਨਲ ਦੇ ਥਰੂ ਵਾਰਡ ਨੰਬਰ 4 ਦੇ ਸਾਰੇ ਵੋਟਰਾਂ ਨੂੰ ਬੇਨਤੀ ਕਰਦਾ ਕਿ ਐਤਕੀ 21 ਦਸੰਬਰ ਨੂੰ ਹਵਾਈ ਜਹਾਜ਼ ਵਾਲੇ ਸਾਹਮਣੇ ਦਾ ਬਟਨ ਦਬਾ ਕੇ ਇੱਕ ਵਾਰੀ ਦਾਸ ਨੂੰ ਸੇਵਾ ਦਾ ਮੌਕਾ ਦਿਓ। ਅਗਰ ਮੈਂ ਤੁਹਾਡੀ ਕਚਹਿਰੀ ਵਿੱਚ ਖਰਾ ਨਾ ਉਤਰਿਆ ਤਾਂ ਤੁਸੀਂ ਆਉਣ ਵਾਲੇ 5 ਸਾਲਾਂ ਬਾਅਦ ਮੈਨੂੰ ਜਦੋਂ ਮਰਜ਼ੀ ਰਿਜੈਕਟ ਕਰ ਦਿਓ, ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਮੈਂ ਤੁਹਾਡੇ ਕੋਲ ਵੋਟ ਮੰਗਣ ਨਹੀਂ ਆਵਾਂਗਾ ਜੇ ਕਿ ਮੈਂ ਖਰਾ ਨਾ ਉਤਰਿਆ ਤਾਂ। ਧੰਨਵਾਦ ਜੀ ਤੁਹਾਡਾ। ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।